ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਝੋਨੇ ਦੇ ਵਿੱਚ ਜਿਹੜੇ ਤੱਤਾਂ ਵਾਲੀ ਸਪਰੇਅ ਦੀ ਗੱਲ ਆਉਂਦੀ ਤਾਂ ਉਹਦੇ ਵਿੱਚ ਜਿਹੜੀ ਸਪਰੇਅ ਸਭ ਤੋਂ ਜ਼ਿਆਦਾ ਕਿਸਾਨ ਭਰਾ ਕਰਦੇ ਆ, ਜ਼ਿੰਕ+ਲੋਹਾ+ਯੂਰੀਆ+ਕਲੀ ਦਾ ਪਾਣੀ। ਤਾਂ ਜਦੋਂ ਵੀ ਇਹ ਸਪਰੇਅ ਦੀ ਗੱਲ ਆਉਂਦੀ ਤੇ ਬਹੁਤੇ ਕਿਸਾਨ ਵੀਰ ਇਹ ਸਵਾਲ ਕਰ ਦਿੰਦੇ ਵੀ ਕੀ ਅਸੀਂ ਬਿਨਾਂ ਕਲੀ ਪਾਏ ਸਪਰੇਅ ਕਰ ਸਕਦੇ ਹਾਂ, ਸਾਡੇ ਝੋਨੇ ਦਾ ਕੋਈ ਨੁਕਸਾਨ ਤਾਂ ਨਾ ਹੋਵੇਗਾ? ਸੋ ਜੇਕਰ ਕਰ ਸਕਦੇ ਤਾਂ ਇਹਨਾਂ ਦੀ ਇਹਦੀ ਡੋਜ਼ ਕਿੰਨੀ ਪਾ ਸਕਦੇ ਹਾਂ ਅਤੇ ਝੋਨੇ ਦੇ ਲਾਸਟ ਸਪਰੇਅ ਦੀ ਆਪਾਂ ਕਦੋਂ ਤੱਕ ਕਰ ਸਕਦੇ ਹਾਂ ਅਤੇ 100% ਰਿਜ਼ਲਟ ਲੈਣ ਵਾਸਤੇ ਕਿੰਨੇ ਦਿਨ 'ਤੇ ਝੋਨੇ 'ਤੇ ਇਹ ਸਪਰੇਅ ਆਪਾਂ ਨੂੰ ਕਰਨੀ ਚਾਹੀਦੀ ਆ? ਕਿ ਜੇਕਰ ਆਪਾਂ 21% ਵਾਲੀ ਜਿੰਕ ਨਹੀਂ ਵਰਤਣੀ ਜਾਂ 33 ਵਾਲੀ ਨਹੀਂ ਵਰਤਣੀ ਇਹਦੇ ਵਿੱਚ, ਤੇ ਅਸੀਂ ਚਲੇਟਡ ਜਿੰਕ ਪਾ ਸਕਦੇ ਹਾਂ? ਵੀ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਇਹਦੇ ਨਾਲ ਆਪਾਂ ਚਲੇਟਡ ਜਿੰਕ ਵਰਤ ਸਕਦੇ ਹਾਂ। ਸੋ ਪੂਰੀ ਗੱਲਬਾਤ ਕਰਨੀ, ਜਿਹੜੇ ਆਪਣਾ ਭਰਾ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ, ਤਾਂ ਹੋਰ ਭਰਾ ਦਾ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਦੋਂ ਵੀ ਕਿਸਾਨ ਭਰਾ ਜਿੰਕ, ਲੋਹਾ, ਯੂਰੀਆ ਤੇ ਕਲੀ ਦੇ ਪਾਣੀ ਵਾਲੀ ਸਪਰੇਅ 'ਤੇ ਸਵਾਲ ਹੁੰਦਾ ਕਿਸਾਨ ਵੀਰਾਂ ਦਾ, ਤੇ ਇਹ ਸਵਾਲ ਤਾਂ ਕਰਦੇ ਕੋਈ ਕਈ ਵਾਰ ਆਪਾਂ ਨੂੰ ਜਿਹੜੇ ਕਿਸਾਨ ਭਰਾ ਨੂੰ ਡਲੇ ਵਾਲੀ ਕਲੀ ਨਹੀਂ ਮਿਲਦੀ ਤਾਂ ਬਰੀਕ ਕਲੀ ਮਿਲਦੀ ਆ ਪੀਸੀ ਹੋਈ, ਤਾਂ ਉਹਦੇ ਕਰਕੇ ਕਈ ਕਿਸਾਨ ਵੀਰ ਡਰ ਜਾਂਦੇ ਵੀ ਸ਼ਾਇਦ ਆਪਾਂ ਇਕੱਲੀ ਡਲੇ ਵਾਲੀ ਕਲੀ ਵਰਤ ਸਕਦੇ ਹਾਂ, ਬਰੀਕ ਆਪਾਂ ਨਹੀਂ ਵਰਤਣੀ। ਤਾਂ ਕਿਸਾਨ ਭਰਾ ਆਪਾਂ ਬਰੀਕ ਕਲੀ ਵਰਤ ਸਕਦੇ ਹਾਂ, ਪਰ ਉੱਥੇ ਆਪਾਂ ਨੂੰ ਇਹ ਜ਼ਰੂਰ ਪੁੱਛ ਲੈਣਾ ਚਾਹੀਦਾ ਵੀ ਦੁਕਾਨਦਾਰ ਤੋਂ ਕਿ ਜਿਹੜੀ ਬਰੀਕ ਕਲੀ ਆਈ ਆ ਇਹ ਪਿਓਰ ਕਲੀ ਆ, ਇਹਦੇ ਵਿੱਚ ਕੋਈ ਕੈਮੀਕਲ ਤਾਂ ਨਹੀਂ ਮਿਕਸ। ਜੇਕਰ ਕੈਮੀਕਲ ਨਹੀਂ ਮਿਕਸ ਤਾਂ ਆਪਾਂ ਚਾਹੇ ਡਲੇ ਵਾਲੀ ਹੋਵੇ ਚਾਹੇ ਬਰੀਕ ਹੋਵੇ, ਆਪਾਂ ਇਹ ਜਿਹੜੀ ਕਲੀ ਵਰਤ ਸਕਦੇ ਹਾਂ। ਸੋ ਇੱਕ ਦਿਨ ਜਿਹੜੀ ਆਪਾਂ ਪਹਿਲਾਂ ਭਿਉਣੀ ਹੁੰਦੀ ਅਤੇ ਉਸ ਤੋਂ ਬਾਅਦ ਜਿਹੜੀ ਅਗਲੇ ਦਿਨ ਆਪਾਂ ਉੱਪਰ ਵਾਲਾ ਪਾਣੀ ਲਾਹ ਕੇ ਜਿਹੜੀ ਸਪਰੇਅ ਕਰਨੀ ਹੁੰਦੀ ਆ। ਅੱਧਾ ਕਿਲੋ ਆਪਾਂ ਇੱਕ ਕਿੱਲੇ ਵਾਸਤੇ ਭਿਉਂ ਸਕਦੇ ਹਾਂ। ਸੋ ਜੇਕਰ ਆਪਾਂ ਕਲੀ ਦਾ ਪਾਣੀ ਨਹੀਂ ਵਰਤਣਾ ਤਾਂ ਫਿਰ ਆਪਾਂ ਇਹਨਾਂ ਤਿੰਨਾਂ ਤੱਤਾਂ ਦੀ ਸਪਰੇਅ ਕਰ ਸਕਦੇ ਹਾਂ। ਤਾਂ ਉੱਥੇ ਕਿਸਾਨ ਭਰਾਵੋ ਅਸਲ ਦੇ ਵਿੱਚ ਕਹਾਣੀ ਇਹ ਹੁੰਦੀ ਵੀ ਕਿਸਾਨ ਵੀਰ ਹੁਣ ਇਸ ਚੀਜ਼ ਤੋਂ ਡਰਦੇ ਕਿਉਂ ਆ? ਬਾਕੀ ਤਾਂ ਜਿਵੇਂ ਆਪਾਂ ਜਿੰਕ ਲੈਣ ਦੀ ਦੁਕਾਨਦਾਰ ਤੋਂ ਲੋਹਾ ਲੈਣ ਦਾ ਅਤੇ ਯੂਰੀਆ ਤਾਂ ਆਪਣੇ ਵੈਸੇ ਘਰੇ ਪਈ ਹੁੰਦੀ ਆ। ਤਾਂ ਇਹਨਾਂ ਤੱਤਾਂ ਦਾ ਹੁੰਦਾ ਕਿ ਆਪਾਂ ਯਕਦਮ ਹੀ ਮੌਕੇ 'ਤੇ ਆਪਾਂ ਇਹਨਾਂ ਤਿੰਨਾਂ ਤੱਤਾਂ ਦਾ ਘੋਲ ਬਣਾ ਕੇ ਅਤੇ ਆਪਾਂ ਜਿਹੜੀ ਸਪਰੇਅ ਖੇਤ ਦੇ ਵਿੱਚ ਕਰ ਸਕਦੇ ਹਾਂ। ਪਰ ਕਲੀ ਦਾ ਚੱਕਰ ਇਹ ਹੁੰਦਾ ਕਿ ਆਪਾਂ ਨੂੰ ਇੱਕ ਦਿਨ ਪਹਿਲਾਂ ਕਲੀ ਭਿਉਣੀ ਪੈਂਦੀ ਆ, ਇੱਕ ਦੋ ਵਾਰ ਆਪਾਂ ਨੂੰ ਹਿਲਾਉਣਾ ਪੈਂਦਾ ਹੈ ਅਤੇ ਉਸ ਤੋਂ ਬਾਅਦ ਅਗਲੇ ਦਿਨ ਜਿਹੜਾ ਪਾਣੀ ਉੱਪਰੋਂ ਲਾਹੁਣਾ ਪੈਂਦਾ ਹੈ। ਅਤੇ ਪਾਣੀ ਲਾਹੁਣ ਲੱਗ ਐਵੇਂ ਕਈ ਵਾਰਾਂ ਥੋੜ੍ਹੀ ਜਿਹੀ ਕਲੀ ਵਿੱਚ ਘੁਲ ਜਾਂਦੀ ਅਤੇ ਆਪਣੇ ਮਨ 'ਚ ਇੱਕ ਡਰ ਬਹਿ ਜਾਂਦਾ, ਸ਼ਾਇਦ ਜੇਕਰ ਕਲੀ ਥੋੜ੍ਹੀ ਬਹੁਤੀ ਚਲੇਗੀ ਪਤਾ ਨਹੀਂ ਕਿੰਨਾ ਕੁ ਆਪਣਾ ਝੋਨਾ ਸੜ ਜੂਗਾ ਜਾਂ ਝੋਨੇ ਦਾ ਨੁਕਸਾਨ ਹੋ ਜੂਗਾ। ਇਸੇ ਡਰ ਤੋਂ ਜਿਹੜਾ ਕਿਸਾਨ ਵੀਰ ਕਲੀ ਪਾਉਣ ਤੋਂ ਜਿਹੜਾ ਚਾਲੂ ਆ ਕਿ ਕਲੀ ਪਾਏ ਤੋਂ ਬਗੈਰ ਹੀ ਆਪਣਾ ਜੇਕਰ ਇਹ ਆਪਾਂ ਸਪਰੇਅ ਕਰ ਸਕੀਏ। ਵੈਸੇ ਕਿਸਾਨ ਭਰਾ ਕਲੀ ਜੇਕਰ ਆਪਾਂ ਪਾ ਵੀ ਲੈਂਦੇ, ਇਹਦੇ ਨਾਲ ਆਪਣਾ ਜਿਹੜਾ ਕੈਲਸ਼ੀਅਮ ਤੱਤ ਆਪਣੇ ਝੋਨੇ ਨੂੰ ਮਿਲ ਜਾਂਦਾ ਕਲੀ ਦੇ ਵਿੱਚੋਂ ਅਤੇ ਆਪਾਂ ਨੂੰ ਇਹਦਾ ਫਾਇਦਾ ਵੀ ਹੁੰਦਾ। ਬਾਕੀ ਆਪਾਂ ਬਿਨਾਂ ਕਲੀ ਤੋਂ ਵੀ ਇਹਦੀ ਸਪਰੇਅ ਕਰ ਸਕਦੇ ਹਾਂ, ਇਹਦੇ ਨਾਲ ਆਪਾਂ ਡਰ ਕੋਈ ਨਹੀਂ ਗਾ। ਅਸਲ ਦੇ ਵਿੱਚ ਕਲੀ ਕਿਉਂ ਵਰਤੀ ਜਾਂਦੀ ਆ? ਕਲੀ ਵਰਤਣ ਦਾ ਕਾਰਨ ਇਹੀ ਕਿ ਜਦੋਂ ਜਿਹੜਾ ਜਿੰਕ ਹੋਇਆ, ਲੋਹਾ ਤੱਤ ਆ, ਇਹ ਕਿਸਾਨ ਭਰਾ ਜਿਹੜੇ ਗਰਮਾ ਤਸੀਰ ਦੇ, ਯਾਨੀ ਕਿ ਇਹਨਾਂ ਦਾ pH high ਹੁੰਦਾ।
ਤਾਂ ਇਹਨਾਂ ਨੂੰ ਜਿਹੜਾ ਇਹਨਾਂ ਦਾ pH normal ਕਰਨ ਵਾਸਤੇ ਆਪਾਂ ਕਲੀ ਦਾ ਪਾਣੀ ਵਰਤਦੇ ਹਾਂ, ਕਿਉਂਕਿ ਕਲੀ ਦਾ ਆਪਾਂ ਵੈਸੇ ਤਾਂ ਕਲੀ ਦਾ pH ਵੀ ਅਤੇ ਯੂਰੀਆ ਦਾ pH ਵੀ ਜਿਹੜਾ ਹਾਈ ਹੁੰਦਾ, ਪਰ ਇਹਨਾਂ ਦਾ ਇਹ ਚੱਕਰ ਹੁੰਦਾ ਜਦੋਂ ਇਹ ਪਾਣੀ ਦੇ ਸੰਪਰਕ 'ਚ ਆਉਂਦੇ ਆ, ਚਾਹੇ ਯੂਰੀਆ ਹੋਵੇ ਚਾਹੇ ਕਲੀ ਦਾ ਪਾਣੀ, ਤਾਂ ਇਹਨਾਂ ਦਾ ਜਿਹੜਾ pH down ਹੋ ਜਾਂਦਾ, ਜਾਣੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਇਹਨਾਂ ਦੀ ਤਸੀਰ ਜਿਹੜੀ ਠੰਡੀ ਹੋ ਜਾਂਦੀ ਆ। ਤਾਂ ਇਹਦੇ ਨਾਲ ਜਿਹੜੀ ਜਿੰਕ ਅਤੇ ਆਪਣੇ ਲੋਹੇ ਤੱਤ ਵਾਲੀ ਜਿਹੜੀ ਸਪਰੇਅ ਆਪਾਂ ਕਰਦੇ ਹਾਂ, ਇਹਦੇ ਨਾਲ ਉਹਨਾਂ ਦਾ ਜਿਹੜਾ ਬੈਲੈਂਸ ਹੈ ਉਹ ਬੈਲੈਂਸ ਬਣ ਜਾਂਦਾ ਅਤੇ ਆਪਾਂ ਨੂੰ ਜਿਹੜਾ ਉਹਦਾ ਫਾਇਦਾ ਦੇਖਣ ਨੂੰ ਮਿਲ ਜਾਂਦਾ। ਸੋ ਬਾਕੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਗੁੜ, ਆਪਾਂ ਉਦਾਹਰਨ ਦੇ ਤੌਰ 'ਤੇ ਗੁੜ ਹੁੰਦਾ ਜਿਹੜਾ, ਗੁੜ ਆਪਾਂ ਜਦੋਂ ਸੁੱਕਾ ਖਾਂਦੇ ਹਾਂ ਤਾਂ ਉਹਦੇ ਜਿਹੜਾ ਗਰਮ ਤਸੀਰ ਦਾ ਹੁੰਦਾ, ਪਰ ਜਦੋਂ ਪਾਣੀ ਦੇ ਸੰਪਰਕ 'ਚ ਆਉਂਦਾ ਤਾਂ ਉਹਦੀ ਤਸੀਰ ਜਿਹੜੀ ਠੰਡੀ ਹੋ ਜਾਂਦੀ ਆ। ਤਾਂ ਕਈ ਜਿਹੜੇ ਗੁੜ ਦੀ ਡਰਿੰਕ ਬਣਾ ਕੇ ਵੀ ਪੀਂਦੇ ਆ ਅਤੇ ਉਹ ਠੰਡੀ ਤਸੀਰ ਦਾ ਹੋ ਜਾਂਦਾ। ਤਾਂ ਇਹੀ ਚੱਕਰ ਯੂਰੀਆ ਅਤੇ ਕਲੀ ਦਾ ਹੁੰਦਾ ਕਿ ਜਦੋਂ ਪਾਣੀ ਦੇ ਸੰਪਰਕ 'ਚ ਆਉਂਦੇ ਤਾਂ ਇਹ ਵੀ ਜਿਹੜੀ ਠੰਡੀ ਤਸੀਰ ਦੇ ਹੋ ਜਾਂਦੇ ਆ। ਅਤੇ ਬਿਨਾਂ ਆਪਾਂ ਕਲੀ ਪਾਏ ਜਿਹੜੀ ਇਹਦੀ ਸਪਰੇਅ ਕਰ ਸਕਦੇ ਹਾਂ। ਯੂਰੀਆ ਆਪਾਂ ਜ਼ਰੂਰ ਪਾਉਣੀ, ਕਿਉਂਕਿ ਯੂਰੀਆ ਜੇਕਰ ਆਪਾਂ ਪਾਵਾਂਗੇ ਤਾਂ ਆਪਾਂ ਨੂੰ ਜਿੰਕ ਅਤੇ ਲੋਹੇ ਤੱਤ ਜਿਹੜਾ ਐਫੀਸ਼ੈਂਸੀ ਆ ਜਾਂ ਉਹਦਾ ਜਿਹੜਾ ਅਸਰ ਆ, ਉਹਦਾ ਰਿਜ਼ਲਟ ਆ, ਆਪਾਂ ਨੂੰ ਜਿਹੜਾ ਚੰਗਾ ਦੇਖਣ ਨੂੰ ਮਿਲਦਾ। ਹੁਣ ਗੱਲ ਆ ਜਾਂਦੀ ਕਿ ਆਪਾਂ ਇਹਦੀ ਸਪਰੇਅ ਕਦੋਂ ਤੱਕ ਕਰ ਸਕਦੇ ਹਾਂ ਅਤੇ ਡੋਜ਼ ਇਹਦੀ ਕਿੰਨੀ ਪਾਉਣੀ ਆ। ਤਾਂ ਡੋਜ਼ ਦੀ ਤੁਸੀਂ ਤਾਂ ਗੱਲ ਕਿਸਾਨ ਭਰਾ, ਜੇਕਰ ਤੁਸੀਂ ਕਲੀ ਦਾ ਪਾਣੀ ਨਹੀਂ ਵਰਤ ਰਹੇ ਤਾਂ ਜਿੰਕ ਤੁਸੀਂ 21% ਵਾਲੀ ਜੇਕਰ ਵਰਤਣੀ ਆ ਅਤੇ 800 ਤੋਂ ਲੈ ਕੇ ਤੁਸੀਂ 1000 ਗ੍ਰਾਮ ਤੱਕ, ਯਾਨੀ ਕਿ 1 ਕਿਲੋ ਤੱਕ ਪਾ ਸਕਦੇ ਜੇ। ਜੇਕਰ ਤੁਸੀਂ 33% ਵਾਲੀ ਵਰਤਣੀ ਆ ਤਾਂ ਅੱਧਾ ਕਿਲੋ ਆਪਾਂ ਜਿਹੜੀ ਜਿੰਕ ਪਾ ਸਕਦੇ ਹਾਂ। ਅਤੇ ਲੋਹਾ ਤੱਤ ਕਿਸਾਨ ਭਰਾ ਜੇਕਰ ਤਾਂ ਬਹੁਤ ਹੀ ਜ਼ਿਆਦਾ ਘਾਟ ਆ ਤਾਂ ਆਪਾਂ ਕਿਲੋ ਤੱਕ ਪਾ ਸਕਦੇ ਹਾਂ। ਵੈਸੇ ਜੇਕਰ ਆਪਾਂ ਅੱਧਾ ਕਿਲੋ ਵੀ ਪਾ ਲਈਏ ਤਾਂ ਜਿਹੜੀ ਉਹਦੀ ਲੋਹੇ ਤੱਤ ਦੀ ਘਾਟ ਪੂਰੀ ਹੋ ਜਾਂਦੀ ਅਤੇ ਆਪਾਂ ਨੂੰ ਰਿਜ਼ਲਟ ਪੂਰਾ ਮਿਲਦਾ। ਅਤੇ ਯੂਰੀਆ ਜਿਹੜਾ ਆਪਾਂ 1.5 ਕਿਲੋ ਤੋਂ ਲੈ ਕੇ 2 ਕਿਲੋ ਤੱਕ ਆਪਾਂ ਜਿਹੜੇ ਯੂਰੀਆ ਪਾ ਸਕਦੇ ਹਾਂ। ਯੂਰੀਆ ਆਪਾਂ ਇਸ ਲਈ ਵਰਤਣਾ ਹੈ ਤਾਂ ਕਿ ਜਿਹੜੀ ਇਹਨਾਂ ਦੀ pH high ਆ, ਯੂਰੀਆ ਜਿਹੜਾ ਇਹਨਾਂ ਮਿਕਸ ਕਰਕੇ ਇੱਕ ਤਾਂ ਆਪਾਂ ਨੂੰ ਰਿਜ਼ਲਟ ਚੰਗਾ ਮਿਲ ਜੂਗਾ, ਨਾਈਟ੍ਰੋਜਨ ਦੀ ਘਾਟ ਵੀ ਪੂਰੀ ਹੋ ਜਾਂਦੀ ਹੈ, ਉਹਦੇ ਨਾਲ ਨਾਲ ਜਿਹੜਾ ਇਹਨਾਂ ਦਾ pH, ਇਹਨਾਂ ਦੀ ਤਸੀਰ ਹੈ ਜਿਹੜੀ ਗਰਮ ਉਹ ਠੰਡੀ ਹੋ ਜਾਂਦੀ ਆ ਅਤੇ ਆਪਾਂ ਬਿਨਾਂ ਕਲੀ ਦੇ ਪਾਏ ਵਰਤੇ ਜਿਹੜੀ ਇਹ ਸਪਰੇਅ ਕਰ ਸਕਦੇ ਹਾਂ। ਹੁਣ ਜਿਹੜਾ ਦੂਜਾ ਸਵਾਲ ਸੀ ਕਿਸਾਨ ਭਰਾਵਾਂ ਦਾ ਕਿ ਜਿੰਕ ਜੇਕਰ ਆਪਾਂ 21% ਜਾਂ 33% ਇਹਦੇ 'ਚ ਨਹੀਂ ਪਾਉਣੀ, ਅਸੀਂ ਚਲੇਟਡ ਜਿੰਕ ਪਾ ਸਕਦੇ ਹਾਂ। ਤਾਂ ਹਾਂ ਕਿਸਾਨ ਭਰਾ, ਆਪਾਂ ਇਹਦੇ ਨਾਲ ਚਲੇਟਡ ਜਿੰਕ ਜਿਹੜੀ ਮਿਕਸ ਕਰ ਸਕਦੇ ਹਾਂ, ਉਹਦੀ ਆਪਾਂ ਡੋਜ਼ ਜਿਹੜੀ 100 ਗ੍ਰਾਮ ਜਿਹੜੀ ਵਰਤ ਸਕਦੇ ਹਾਂ ਇਹਦੇ ਵਿੱਚ ਮਿਕਸ ਕਰਕੇ। ਜਿੱਥੇ ਆਪਾਂ 21% ਜਾਂ 33% ਜਿੰਕ ਪਾਉਣੀ ਉਹਨੂੰ ਆਪਾਂ ਰਹਿਣ ਦਈਏ ਅਤੇ ਆਪਾਂ ਇਹਦੀ ਥਾਂ 'ਤੇ ਜਿਹੜਾ ਚਲੇਟਡ ਜਿੰਕ ਪਾ ਸਕਦੇ ਹਾਂ। ਇਹ ਕਿਸਾਨ ਭਰਾ ਸਪਰੇਅ ਦਾ ਰਿਜ਼ਲਟ ਵਧੀਆ ਲੈਣ ਵਾਸਤੇ ਆਪਾਂ ਨੂੰ ਘੱਟੋ ਘੱਟ 150 ਲੀਟਰ ਪਾਣੀ ਜ਼ਰੂਰ ਲਾਉਣਾ ਚਾਹੀਦਾ। ਜੇਕਰ ਤੁਸੀਂ ਪਾਣੀ ਘੱਟ ਲਾਓਗੇ ਤਾਂ ਓਨਾ ਰਿਜ਼ਲਟ ਇਹਦਾ ਆਪਾਂ ਨੂੰ ਘੱਟ ਮਿਲਦਾ। ਅਤੇ ਇਹਦਾ ਯਾਨੀ ਕਿ ਸਹੀ ਸਮਾਂ ਕੀ ਸਪਰੇਅ ਕਰਨ ਦਾ?
ਤੇ ਕਿਸਾਨ ਭਰਾਵੋ, ਇਹਦਾ ਸਹੀ ਸਮਾਂ ਤਾਂ ਅਸਲ ਦੇ ਵਿੱਚ ਆਪਾਂ ਜੇਕਰ ਆਪਣਾ ਝੋਨਾ 25, 30, 35, 25, ਯਾਨੀ ਕਿ 25 ਦਿਨ ਤੋਂ ਲੈ ਕੇ 40 ਦਿਨ ਦੇ ਵਿਚਕਾਰ ਜੇਕਰ ਆਪਾਂ ਸਪਰੇਅ ਕਰਦੇ ਹਾਂ, ਤੇ ਇਹਦੇ ਆਪਾਂ ਨੂੰ ਜਿਹੜੇ 100% ਰਿਜ਼ਲਟ ਬਹੁਤ ਹੀ ਸ਼ਾਨਦਾਰ ਮਿਲਦੇ ਆ। ਤੇ ਇੱਥੇ ਕਿਸਾਨ ਭਰਾ ਜਿਹੜੇ ਲਾਸਟ ਇਹਦਾ ਆਪਾਂ ਸਪਰੇਅ ਕਦੋਂ ਤੱਕ ਕਰ ਸਕਦੇ ਹਾਂ? ਵੈਸੇ ਤਾਂ ਆਪਾਂ ਦੱਸਦਾ ਕਿ ਜੇਕਰ ਵਧੀਆ ਰਿਜ਼ਲਟ ਲੈਣਾ ਤਾਂ 25 ਤੋਂ 40 ਦਿਨ ਦੇ ਵਿਚਕਾਰ ਆਪਾਂ ਸਪਰੇਅ ਕਰਨੀ ਚਾਹੀਦੀ ਆ। ਫਿਰ ਜੇਕਰ ਆਪਾਂ ਲਾਸਟ ਸਪਰੇਅ ਦੀ ਗੱਲ ਕਰ ਲਈਏ, ਕਿਉਂਕਿ ਕਈ ਵਾਰ ਆਪਣੇ ਸਪਰੇਅ ਰਹਿ ਜਾਂਦੀ ਹੈ, ਆਪਾਂ ਨਹੀਂ ਕਰ ਪਾਉਂਦੇ ਕਿਸੇ ਕਾਰਨ ਵੀ, ਤਾਂ ਫਿਰ ਆਪਾਂ ਜਿਹੜੀ 60 ਦਿਨ ਤੱਕ ਇਹਦੀ ਸਪਰੇਅ ਕਰ ਸਕਦੇ ਹਾਂ। ਹਾਲਾਂਕਿ ਬਾਅਦ ਦੇ ਵਿੱਚ ਆਪਾਂ ਨੂੰ ਫਟਾਰੇ ਦਾ ਤਾਂ ਇਹਦੇ ਨਾਲ ਫਾਇਦਾ ਨਹੀਂ ਮਿਲਣਾ, ਪਰ ਜਿਹੜੇ ਤੱਤ ਉਹ ਆਪਣੇ ਝੋਨੇ ਦੇ ਪੂਰੇ ਹੋ ਜਾਣਗੇ, ਤਾਂ ਅੱਗੇ ਜਾ ਕੇ ਜਿਹੜਾ ਆਪਾਂ ਨੂੰ ਝਾੜ 'ਤੇ ਇਸ ਚੀਜ਼ ਦਾ ਰਿਜ਼ਲਟ ਵਧੀਆ ਦੇਖਣ ਨੂੰ ਮਿਲ ਜਾਂਦਾ। ਸੋ ਕਿਸਾਨ ਭਰਾ, ਇਹ ਸੀ ਜਿਹੜੀ ਜਿੰਕ, ਲੋਹਾ, ਯੂਰੀਆ ਅਤੇ ਕਲੀ ਦੇ ਪਾਣੀ ਸਪਰੇਅ ਵਾਲੀ। ਜੇਕਰ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਆ ਤਾਂ ਤੁਸੀਂ ਕਮੈਂਟ ਕਰ ਜ਼ਰੂਰ ਪੁੱਛ ਸਕਦੇ ਜੇ। ਬਾਕੀ ਤੁਸੀਂ ਵੀ ਜ਼ਰੂਰ ਕਮੈਂਟ ਕਰ ਦੱਸਿਓ ਵੀ ਤੁਸੀਂ ਇਹ ਸਪਰੇਅ ਵਰਤਦੇ ਜੇ, ਕਲੀ ਵਿੱਚ ਪਾਉਂਦੇ ਜਾਂ ਨਹੀਂ ਪਾਉਂਦੇ, ਅਤੇ ਇਹਨਾਂ ਦੀ ਡੋਜ਼ ਕਿੰਨੀ ਕਿੰਨੀ ਵਰਤਦੇ ਜੇ, ਅਤੇ ਆਪਣਾ ਤਜਰਬਾ ਜ਼ਰੂਰ ਕਮੈਂਟਾਂ ਵਿੱਚ ਸ਼ੇਅਰ ਕਰਿਓ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।